ਨਾ ਬੈਠਾ ਘੁੱਗੀਆਂ ਦਾ ਜੋੜਾ, ਆਪ ਤਾਂ ਕੁਝ ਕਰਨਾ ਨਹੀਂ। ਮੈਂ ਸਵੇਰੇ ਵੀ ਕਹਿ ਕੇ ਗਈ ਸੀ ਮੰਮੀ ਵੀ ਆਪਣਾ ਸਮਾਨ ਪੈਕ ਕਰ ਲਓ। ਆ ਲਓ, ਆ ਤੁਹਾਡਾ ਟੈਚੀ। ਨਾਲੇ ਮੇਰੀ ਗੱਲ ਸੁਣ ਲਓ, ਆ ਨਿੱਕੇ ਨੇ ਆਉਣਾ, ਮੈਂ ਨਹੀਂ ਮੱਥੇ ਲੱਗਣਾ। ਮੈਂ ਲੱਗੀ ਘੜੀ ਕਾ ਆਰਾਮ ਕਰਨ, ਆਪੇ ਦੇਖ ਲਿਓ, ਆਪੇ ਚੁੱਪ ਕਰਕੇ ਚੱਲ ਜਿਓ, ਦਰਵਾਜ਼ਾ ਭੇੜ ਦਿਓ ਜਾਂਦੇ ਜਾਂਦੇ।
ਕੀ ਗੱਲ ਹੈ, ਤੇਰਾ ਚਿਹਰਾ ਕਿਉਂ ਉਤਰਿਆ ਹੋਇਆ? ਇੰਨੀ ਉਦਾਸ ਤਾਂ ਮੈਂ ਤੈਨੂੰ ਦੇਖਿਆ ਨਹੀਂ ਕਦੇ। ਕੀ ਹੋਇਆ?
ਤੁਹਾਨੂੰ ਪਤਾ ਹੀ ਘਰ ਦਾ ਮਾਹੌਲ ਕੀ ਹੈ। ਅੱਜ 6 ਮਹੀਨੇ ਪੂਰੇ ਹੋ ਗਏ ਤੇ ਅੱਜ ਆਪਾਂ ਨੂੰ ਨਿੱਕੇ ਨੇ ਲੈਣ ਆਉਣਾ ਹੈ।
ਅੱਛਾ, ਤਾਂ ਹੀ ਤੇਰਾ ਚਿਹਰਾ ਉਤਰਿਆ ਹੋਇਆ। ਮੈਂ ਵੀ ਕਹਾਂ ਮੈਂ ਤੈਨੂੰ ਕਦੇ ਇੰਨਾ ਉਦਾਸ ਕਦੇ ਵੇਖਿਆ ਨਹੀਂ। ਅੱਛਾ, ਫਿਰ ਵੀ ਤੂੰ ਉਦਾਸ ਨਾ ਹੋ। 6 ਮਹੀਨੇ ਵੱਡੇ ਪੁੱਤਰ ਨਾਲ ਰਹਿ ਲਿਆ, ਹੁਣ 6 ਮਹੀਨੇ ਛੋਟੇ ਪੁੱਤਰ ਵੱਲ ਰਹਿ ਲਾਂਗੇ। ਹੈ ਤਾਂ ਉਹ ਵੀ ਆਪਣਾ ਹੀ ਘਰ ਹੈ ਨਾ, ਉਹ ਵੀ ਆਪਣਾ ਹੀ ਪੁੱਤਰ ਹੈ ਨਾ। ਤੂੰ ਇੰਨੀ ਉਦਾਸ ਨਾ ਹੋ। ਹੁਣ ਤੂੰ ਉਦਾਸੀ ਛੱਡ, ਮੈਨੂੰ ਲੱਗੀ ਹੈ ਭੁੱਖ। ਜਾ ਦੇਖ ਜਾ ਕੇ ਨੂੰਹ ਰਾਣੀ ਨੇ ਕੀ ਬਣਾਇਆ ਤੇ ਰੋਟੀ ਪਾ ਕੇ ਲੈ ਆ, ਆਪਾਂ ਦੋਨੇ ਰਲ ਕੇ ਬਹਿ ਕੇ ਖਾਂਦੇ ਹਾਂ।
ਅੱਛਾ, ਦੇਖਦੀ ਹਾਂ ਮੈਂ ਜਾ ਕੇ ਰਸੋਈ 'ਚ ਕੀ ਬਣਿਆ ਹੋਇਆ।
ਕੀ ਦੱਸਾਂ ਸੱਜਣਾ, ਜੋ ਕੁਝ ਵੀ ਹੋ ਰਿਹਾ ਨਾ, ਇਹ ਸਭ ਕੁਝ ਦੇਖ ਕੇ ਮੈਂ ਖੁਦ ਉਦਾਸ ਹਾਂ, ਮੇਰਾ ਅੰਦਰ ਉਦਾਸ ਹੈ। ਪਰ ਜੇ ਮੈਂ ਉਦਾਸੀ ਆਪਣੀ ਤੇਰੇ ਕੋਲ ਜ਼ਾਹਰ ਕਰਦਾ ਨਾ, ਤਾਂ ਤੂੰ ਹੋਰ ਉਦਾਸ ਹੋ ਜਾਏਂਗੀ। ਤੈਨੂੰ ਖੁਸ਼ ਦੇਖਣ ਲਈ, ਤੈਨੂੰ ਖੁਸ਼ ਰੱਖਣ ਲਈ ਮੈਨੂੰ ਖੁਸ਼ ਹੋਣਾ ਪੈਣਾ, ਮੈਨੂੰ ਆਪਣੀ ਖੁਸ਼ੀ ਦਿਖਾਉਣੀ ਪੈਣੀ।
ਚੱਲ ਬਈ, ਸਬਜ਼ੀ ਤਾਂ ਬਣ ਗਈ। ਕੱਲ ਤੋਂ ਤਾਂ ਮੈਂ ਥੋੜੀ ਸਬਜ਼ੀ ਬਣਾਇਆ ਕਰਨੀ, ਦੋ ਮੈਂਬਰਾਂ ਦਾ ਖੇਚਲ ਵੀ ਤਾਂ ਘਟਣੀ ਆ। ਆਹ ਪਤਾ ਨਹੀਂ ਆਇਆ ਹੀ ਨਹੀਂ ਹਾਲੇ ਤੱਕ, ਲੈ ਜਾਵੇ ਤੇ ਕੰਮ ਨਿਬੜ ਜੇ ਮੇਰਾ ਵੀ। ਮਾਤਾ ਅੰਦਰ ਬੈਠੀ, ਇਹ ਨਹੀਂ ਚਾਰ ਭਾਂਡੇ ਹੀ ਮਾਂਜ ਲਾਂ ਉਨੀ ਦੇਰ ਕਿਤੇ। ਦਿਮਾਗ ਖਰਾਬ ਕਰਕੇ ਰੱਖਿਆ ਵਾ, ਖਾਣਾ ਹੁੰਦਾ ਇਹਨਾਂ ਨੂੰ। ਚੱਲ ਮੈਨੂੰ ਕੀ, ਮੈਂ ਕਿਹੜਾ ਹੁਣ ਬਣਾਉਣੀ ਇਹਨਾਂ ਵਾਸਤੇ। ਚਾਵਲ ਇੱਥੇ ਵੀ ਪਾ ਹੀ ਦੇਵਾਂ ਪੋਣਾ, ਫਿਰ ਆਉਂਦੀ ਹੋਣੀ ਪੁੱਛਣ ਕੀ ਬਣਾਇਆ। ਹਾਂ ਚੱਲ ਬਈ।
ਬਬਲੀ ਪੁੱਤਰ, ਰੋਟੀ ਬਣ ਗਈ? ਤੇਰੇ ਪਾਪਾ ਨੂੰ ਨਾ ਭੁੱਖ ਲੱਗੀ ਆ।
ਕਿਹੜੀ ਰੋਟੀ? ਕਿਹੜੀ ਭੁੱਖ ਲੱਗੀ ਡੈਡੀ ਨੂੰ ਹੁਣ? ਕੋਈ ਰੋਟੀ ਰੋਟੀ ਨਹੀਂ ਬਣੀ। ਤੁਹਾਨੂੰ ਪਤਾ ਨਹੀਂ 6 ਮਹੀਨੇ ਤੁਹਾਡੇ ਪੂਰੇ ਹੋ ਗਏ, ਨਿੱਕਾ ਆਉਂਦਾ ਹੋਣਾ ਲੈਣ।